ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਪੰਜਾਬ ਦੇ ਬਾਰਾਂ ਜ਼ਿਲ੍ਹੇ ਹੜ੍ਹ ਤੋਂ ਪ੍ਰਭਾਵਿਤ ਆ ਤੇ ਕਾਰਨ ਇਹ ਆ ਵੀ ਮੌਕਾ ਰਹਿੰਦਿਆਂ ਸਮੇਂ ਨੂੰ ਜਿਹੜਾ ਸਰਕਾਰਾਂ ਸੰਭਾਲਦੀਆਂ ਨਹੀਂ। ਦੋ ਸੌ ਛਿਹੱਤਰ ਕਰੋੜ ਰੁਪਈਆ ਜਿਹੜਾ ਉਹ ਨਹਿਰਾਂ ਦੀ ਸਫਾਈ ਵਾਸਤੇ, ਡੈਮਾਂ ਦੀ ਸਫਾਈ ਵਾਸਤੇ, ਝੀਲਾਂ ਦੀ ਸਫਾਈ ਵਾਸਤੇ ਰੱਖਿਆ ਸੀ, ਬੰਨਾਂ ਦੀ ਮੁਰੰਮਤ, ਪੁਲਾਂ ਦੀ ਮੁਰੰਮਤ। ਆਹ ਜਿਹੜਾ ਪੁਲ ਵਾ, ਇਹ ਆਪਣੀ ਉਮਰ ਵਿਹਾ ਚੁੱਕਿਆ ਸੀ, ਤਕਰੀਬਨ ਅੱਸੀ ਪਚਾਸੀ ਸਾਲ ਦੀ ਇਹਦੀ ਉਮਰ ਆ। ਔਰ ਝੀਲਾਂ ਦੀ ਸਫਾਈ ਨਾ ਕਰਨ ਕਰਕੇ ਆਹ ਜਿਹੜੀ ਬੂਟੀ ਆ, ਇਹ ਝੀਲਾਂ ਦੇ ਵਿੱਚ ਵੱਧ ਪਾਈ ਗਈ ਆ, ਉਹਦਾ ਕਰਕੇ ਇਹ ਟੁੱਟ ਗਿਆ। ਇਹਨੂੰ ਟੁੱਟੇ ਨੂੰ ਅੱਜ ਅੱਠ ਦਿਨ ਹੋ ਗਏ ਆ ਔਰ ਅੱਠਾਂ ਦਿਨਾਂ ਦੇ ਵਿੱਚ ਜਿਹੜਾ ਨੁਕਸਾਨ ਅੱਗੇ ਹਰੀਕੇ ਹੈੱਡਵਰਕਸ ਤੋਂ ਥੱਲੇ ਪਾਣੀ ਨੇ ਕੀਤਾ ਵਾ, ਜਿਹੜੀ ਇਹਦੀ ਕਪੈਸਿਟੀ ਸੀ, ਉਸ ਕਪੈਸਿਟੀ ਮੁਤਾਬਕ ਇਹਨੇ ਘੱਟ ਤੋਂ ਘੱਟ ਇਸ ਨਹਿਰ ਨੇ ਅੱਠ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਝੱਲੀ ਜਾਣਾ ਸੀ। ਔਰ ਜੇ ਉਹ ਅੱਠ ਹਜ਼ਾਰ ਕਿਊਸਕ ਇੱਧਰ ਚੱਲਦਾ ਹੁੰਦਾ ਤੇ ਕਿੰਨਾ ਇਲਾਕਾ ਜਿਹੜਾ ਉਹ ਬਚਦਾ ਸੀਗਾ, ਕਿਉਂਕਿ ਜਦੋਂ ਪੰਜ ਸੱਤ ਹਜ਼ਾਰ ਕਿਊਸਕ ਪਾਣੀ ਲਹਿੰਦਾ ਵਾ ਤੇ ਦਰਿਆ ਦੇ ਵਿੱਚ ਕਰੀਬ ਪੌਣਾ ਫੁੱਟ, ਇੱਕ ਫੁੱਟ ਪਾਣੀ ਜਿਹੜਾ ਡਾਊਨ ਹੋ ਜਾਂਦਾ ਵਾ। ਸੋ ਹੁਣ ਵੀ ਆਸ ਕਰਾਂਗੇ ਪ੍ਰਸ਼ਾਸਨ ਤੋਂ ਕਿ ਇਹਨੂੰ ਅੱਜ ਚੁੱਕਣ ਲੱਗੇ ਅੱਠਾਂ ਦਿਨਾਂ ਬਾਅਦ, ਇਹਨੂੰ ਚੁੱਕਦਿਆਂ ਸਾਰ ਐਸ ਨਹਿਰ ਦੇ ਵਿੱਚ ਪਾਣੀ ਜਿਹੜਾ ਉਹ ਕਪੈਸਿਟੀ ਮੁਤਾਬਕ ਫੁੱਲ ਕਰਵਾਇਆ ਜਾਵੇ, ਤਾਂ ਜੋ ਅੱਗੇ ਜਿਹੜਾ ਪਾਣੀ ਜਾ ਰਿਹਾ ਵਾ ਹਰੀਕੇ ਹੈੱਡਵਰਕਸ ਤੋਂ ਥੱਲੇ ਹੁਸੈਨੀ ਵਾਲੇ ਨੂੰ ਫਿਰੋਜ਼ਪੁਰ ਰਾਹੀਂ ਅੱਗੇ ਫਾਜ਼ਿਲਕੇ ਨੂੰ, ਉਹ ਪਾਣੀ ਜਿਹੜਾ ਵਾ ਉਹਦੀ ਤਾਦਾਦ ਘਟ ਸਕੇ, ਉਹਦੀ ਮਿਕਦਾਰ ਘਟੇ, ਤਾਂ ਜੋ ਅਗਲੇ ਲੋਕਾਂ ਨੂੰ ਰਾਹਤ ਮਿਲੇ, ਕਿਉਂਕਿ ਵੀਹ ਪੱਚੀ ਪਿੰਡ ਜਿਹੜੇ ਆ ਉਹ ਵਿੱਚ ਅਜੇ ਵੀ ਕਿਸ਼ਤੀ ਦੇ ਨਾਲ ਆਪਣੇ ਘਰਾਂ ਦੇ ਵਿੱਚ ਜਾਂਦੇ ਆ। ਜੇ ਇਸ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਂਦਾ, ਕਿਉਂਕਿ ਪਿੱਛੋਂ ਫਲੋ ਵੀ ਕੁਝ ਘਟਿਆ, ਇਹ 'ਚ ਛੱਡਿਆ ਜਾਂਦਾ ਵਾ ਤੇ ਫੇਰ ਉੱਥੇ ਵੀ ਲੋਕ ਆਪਣੇ ਪੈਰੀਂ ਤੁਰ ਕੇ ਘਰੀਂ ਜਾਣ ਲੱਗ ਪੈਣਗੇ ਜਿਹੜਿਆਂ ਪਿੰਡਾਂ ਦੇ ਵਿੱਚ ਕਿਸ਼ਤੀ ਜਾਂਦੀ ਆ। ਸੋ ਆਓ ਇੱਕ ਹੋਈਏ ਤੇ ਏਕੇ ਦੇ ਬਲਬੂਤੇ ਉੱਤੇ ਪੰਜਾਬ ਨੂੰ ਇਸ ਸੰਕਟਮਈ ਸਮੇਂ ਦੇ ਵਿੱਚੋਂ ਕੱਢੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।